ਮਕਦੀਰਾ ਚੈਕਿੰਗ ਦਾ ਕਾਰਨ ਨਹੀਂ ਅਚਾਨਕ ਨਹੀਂ ਹੈ ਇਟਸ 올 ਪਲਾਨ ਜਿਹੜੇ ਸਾਰੇ ਸਟੇਟ ਦੇ ਡਿਸਟ੍ਰਿਕਟ ਐਸਪੀਜ਼ ਸੀਪੀਜ਼ ਔਰ ਸਾਰੇ ਸੀਨੀਅਰ ਅਫਸਰ ਜਿਹੜੇ ਹੈਗੇ ਨੇ ਉਹ ਬਾਹਰ ਫੀਲਡ ਵਿੱਚ ਨੇ ਸੋ ਇਹ ਜਿਹੜਾ ਜਿਵੇਂ ਕਿ ਬਾਰਡਰ ਦਾ ਨਕਾ ਹੈਗਾ ਇਹਨੂੰ ਬਾਰਡਰ ਲੱਗਦਾ ਜੀਐਨਕੇ ਦਾ ਬਾਰਡਰ ਹੈ ਕਿ ਇੱਥੇ ਨਫਰੀ ਵੀ ਵਧਾਈ ਜਾਏਗੀ ਉਹ ਜ਼ਰੂਰਤ ਮੁਤਾਬਕ ਹੈਗੀ ਹੈ ਕਿੰਨੀ ਨਫਰੀ ਚਾਹੀਦੀ ਹੈਗੀ ਹੈ ਉਹ ਐਸਐਸਵੀ ਸਾਹਿਬ ਨੇ ਅਸੈਸ ਕੀਤੀ ਹੈਗੀ ਹੈ ਉਸ ਹਿਸਾਬ ਦੇ ਨਾਲ ਲਾਉਂਦੇ ਹੈਗੇ ਨੇ ਔਰ ਜਿੰਨੇ ਵੀ ਤੁਹਾਡੇ ਇਸ ਤੋਂ ਦੂਸਰੇ ਦੋ ਹੋਰ ਨਾਕੇ ਪੈਂਦੇ ਨੇ ਜਿਹੜੇ ਬਾਰਡਰ ਦੇ ਨਾਲ ਪੈਂਦੇ ਨੇ ਜੁੜੀ ਵੱਡੀ ਅਪਡੇਟ ਦਾ ਰੁਕ ਕਰ ਲੈਣੇ ਆ ਦੱਸਦੇ ਇਹ ਪਠਾਨਕੋਟ ਪੁਲਿਸ ਵੱਲ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਸਰਹੱਦ ਮਾਦੁਰਨਾਕ ਤੇ ਨਾਈਟ ਡੋਮਿਨੇਸ਼ਨ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਦੱਸਦੇ ਇਹ ਇਸ ਵਿੱਚ ਖਾਸ ਤੌਰ ਤੇ ਡੀਆਜੀ ਰਾਜਪਾਲ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਤੇ ਇਸ ਮੌਕੇ ਤੇ ਜੰਮੂ ਕਸ਼ਮੀਰ ਤੋਂ ਆਂਗਵਾਲੀ ਕਟੀਆਂ ਦੀ ਬਰੀਕੀ ਦੇ ਨਾਲ ਚੈਕਿੰਗ ਕੀਤੀ ਗਈ ਤੇ ਡੀਆਜੀ ਰਾਜਪਾਲ ਸਿੰਘ ਸੰਧੂ ਨੇ ਦੱਸਿਆ ਕਿ ਪੰਜਾਬ ਦਾ ਮਾਦੁਰਨਾਕਾ ਜੋ ਕਿ ਜੰਮੂ ਕਸ਼ਮੀਰ ਦੀ ਸੀਮਾ ਦੇ ਨਾਲ ਲੱਗਣ ਦੇ ਕਾਰਨ ਬਹੁਤ ਹੀ ਸੰਵੇਦਨਸ਼ੀਲ ਮੰਨਿਆ ਜਾਂਦਾ ਹੈ ਜਿਸ ਤੇ ਤਹਿਤ ਅੱਜ ਇੱਥੇ ਨਾਈਟ ਡੋਮਿਨੇਸ਼ਨ ਸਰਚ ਦਾ ਬਿਆਨ ਜੜਾਇਓ ਕਿ ਅਕਸਰ ਹੀ ਜਦੋਂ ਕਸ਼ਮੀਰ ਦੇ ਰਸਤੇ ਸ਼ਰਾਰਤੀ ਅੰਸ਼ ਪੰਜਾਬ ਦੇ ਵਿੱਚ ਪ੍ਰਵੇਸ਼ ਕਰਦੇ ਨੇ ਦਾਖਲ ਹੁੰਦੇ ਨੇ ਤੇ ਇਸ ਤੇ ਲਈ ਇਸ ਤਰ੍ਹਾਂ ਦੇ ਸਰਚ ਆਪਰੇਸ਼ਨ ਜਿਹੜੇ ਨੇ ਆਗਾਹ ਤੋਂ ਵੀ ਚਲਾਏ ਜਾਂਦੇ ਰਹਿਣਗੇ ਤਾਂ ਕਿ ਪੰਜਾਬ ਨੂੰ ਜਿਹੜਾ ਹੈ ਉਹ ਸੁਰੱਖਿਤ ਰੱਖਿਆ ਜਾ ਸਕੇ। ਤਿਆਓ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਨਾਈ ਡੋਮੀਨੇਸ਼ਨ ਸਰਚ ਆਪਰੇਸ਼ਨ ਜਿਹੜਾ ਇਹ ਚਲਾਇਆ ਗਿਆ। ਅਚਾਨਕ ਦੇਰ ਰ ਚੈਕਿੰਗ ਦਾ ਕਾਰਨ ਨਹੀਂ ਅਚਾਨਕ ਨਹੀਂ ਹੈ। ਇਟਸ ਆਲ ਪਲਾਨ ਜਿਸ ਤਰ੍ਹਾਂ ਆਪਣਾ ਡਰੱਗਸ ਦੇ ਖਿਲਾਫ ਸਾਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਤਰ੍ਹਾਂ ਹੁਣੇ ਨਾਈਟ ਡੋਮਿਨੇਸ਼ਨ ਜਿਹੜੀ ਹੈਗੀ ਆ ਇਹ ਵੀ ਇੱਕ ਪਲਾਨ ਦੇ ਤਹਿਤ ਚਲਾਈ ਜਾ ਰਹੀ ਹੈਗੀ ਆ ਅੱਜ ਸਾਰੇ ਸਟੇਟ ਦੇ ਡਿਸਟ੍ਰਿਕਟ ਐਸਪੀਜ਼ ਸੀਪੀਜ਼ ਔਰ ਸਾਰੇ ਸੀਨੀਅਰ ਆਫਸਰ ਜਿਹੜੇ ਹੈਗੇ ਨੇ ਉਹ ਬਾਹਰ ਫੀਲਡ ਵਿੱਚ ਨੇ ਮਾਨਜੋਗ ਡੀਜੀਪੀ ਸਾਹਿਬ ਖੁਦ ਬਾਹਰ ਫੀਲਡ ਵਿੱਚ ਹੈਗੇ ਨੇ ਔਰ ਇਹ ਕੰਟੀਨਿਊ ਰਹੇਗੀ ਆਪਣੇ ਆਪਣੇ ਅਕੋਰਡਿੰਗਲੀ ਜਿੱਦਾਂ ਪਲਾਨ ਕੀਤਾ ਜਾਏਗਾ ਸਰ ਜੀ ਨੇ ਜੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੁਣ ਸਟਾਰਟ ਕੀਤੀ ਹੈ ਕਿ ਥੋੜੀ ਜਿਹਾ ਪਹਿਲਾਂ ਨਹੀਂ ਕਰਤੀ ਜੀ ਉੱਤੋਂ ਚੱਲ ਰਹੀ ਹੈਗੀ ਆ ਪਹਿਲਾਂ ਵੀ ਚੱਲਦੀ ਸੀਗੀ ਬਟ ਉਹਦਾ ਜਿਹੜਾ ਥਰਸਟ ਹੈਗਾ ਜਿਹੜਾ ਉਹਦਾ ਕਵੈਂਟਮ ਹੈਗਾ ਉਹਦਾ ਫਰਕ ਹੈਗਾ ਉਹਦੇ ਵਿੱਚ ਹੁਣ ਤਕਰੀਬਨ ਹਰ ਮਹਿਕਮਾ ਨਾਲ ਲੱਗਾ ਹੋਇਆ ਹੈਲਥ ਨਾਲ ਲੱਗੀ ਹੋਈ ਆ ਦੂਸਰੇ ਜਿਹੜੇ ਸਬੰਧਤ ਡਿਪਾਰਟਮੈਂਟਸ ਹੈਗੇ ਨੇ ਉਹ ਲੱਗੇ ਹੋਏ ਨੇ ਔਰ ਜਿਹੜਾ ਨਾਈਟ ਡੋਮੀਨੇਸ਼ਨ ਆ ਇਹ ਤੇ ਸਿਰਫ ਪੁਲਿਸ ਦਾ ਹੀ ਹੁੰਦਾ ਇਹ ਜਨਰਲ ਇਹ ਸਾਰੇ ਦੀ ਸਾਰੀ ਜਿਹੜੀ ਪੁਲਿਸ ਫੋਰਸ ਹੈਗੀ ਮੈਕਸਿਮਮ ਉਹ ਹੁਣ ਰਾਤ ਨੂੰ ਵੀ ਬਾਹਰ ਨਿਕਲੇਗੀ ਸੁਣ ਜਿਹੜਾ ਜਿਵੇਂ ਕਿ ਬਾਰਡਰ ਦਾ ਨਕਾ ਹੈਗਾ ਨੂੰ ਬਾਰਡਰ ਲੱਗਦਾ ਜੀਐਨਕੇ ਦਾ ਬਾਰਡਰ ਹੈ ਕਿ ਇਥੇ ਨਫਰੀ ਵੀ ਵਧਾਈ ਜਾਏਗੀ ਉਹ ਜ਼ਰੂਰਤ ਮੁਤਾਬਕ ਹੈਗੀਆ ਕਿੰਨੀ ਨਫਰੀ ਚਾਹੀਦੀ ਹੈਗੀਆ ਉਹ ਐਸਐਸਬੀ ਸਾਹਿਬ ਨੇ ਅਸੈਸ ਕੀਤੀ ਹੈਗੀਆ ਉਸ ਹਿਸਾਬ ਦੇ ਨਾਲ ਲਾਉਂਦੇ ਹੈਗੇ ਨੇ ਔਰ ਜਿੰਨੇ ਵੀ ਤੁਹਾਡੇ ਇਸ ਤੋਂ ਦੂਸਰੇ ਦੋ ਹੋਰ ਨਾਕੇ ਪੈਂਦੇ ਨੇ ਜਿਹੜੇ ਬਾਰਡਰ ਦੇ ਨਾਲ ਪੈਂਦੇ ਨੇ ਜਾਂ ਇੰਟਰ ਡਿਸਟ੍ਰਿਕਟ ਨਾਕੇ ਹੈਗੇ ਨੇ ਸ਼ਹਿਰ ਦੇ ਵਿੱਚ ਨਾਕੇ ਨੇ ਰੂਰਲ ਏਰੀਆ ਦੇ ਨਾਕੇ ਨੇ ਸੈਕੰਡ ਡਿਫੈਂਸ ਲਾਈਨ ਦੇ ਨਾਕੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਉਹ ਡੇ ਟੂ ਡੇ ਅਸੈਸਮੈਂਟ ਦੇ ਉੱਪਰ ਹੀ ਲਾਉਂਦੇ ਹੈਗੇ ਚੈਕਿੰਗ ਨਵੀਂ ਐਸਟਰਾ ਚੱਲਦਾ ਰਹੇਗਾ ਬਿਲਕੁਲ ਚੱਲੇਗਾ ਚੈਕਿੰਗ ਵੀ ਚਲੇਗੀ ਕੋਈ ਹੋਰ ਜਿਹੜੇ ਆਪਰੇਸ਼ਨਸ ਹੋਣਗੇ ਇਸ ਦੇ ਰਿਲੇਟਡ ਨਾਈਟ ਆਪਰੇਸ਼ਨਸ ਉਹ ਵੀ ਕੀਤੇ ਜਾਣਗੇ ਦੇਖੋ ਅਸੀਂ ਬੜੇ ਸੈਟੀਸਫਾਈਡ ਆ ਜਿੰਨੀ ਪ੍ਰੋਗਰੈਸ ਹੋਈ ਆ ਮੈਂ ਖੁਦ ਸ਼ਹਿਰ ਦੇ ਵਿੱਚ ਆਉਂਦਾ ਰਿਹਾ ਹੈਗਾ ਚਾਰ ਪੰਜ ਦਫਾ ਆਇਆ ਤੁਹਾਨੂੰ ਸਾਰਿਆਂ ਦੇ ਨਾਲ ਇੰਟਰੈਕਟ ਕੀਤਾ ਹੈਗਾ ਪਬਲਿਕ ਦੇ ਨਾਲ ਵੀ ਮੁਲਾਕਾਤ ਕੀਤੀ ਆ ਮੈਂ ਹਸਪੀਟਲ ਵੀ ਗਿਆ ਸੀਗਾ ਜਿਹੜੇ ਤੁਹਾਡੇ ਓਟ ਸੈਂਟਰਸ ਹੈਗੇ ਨੇ ਜਾਂ ਜਿੱਥੇ ਨਸ਼ਾ ਛਡਾਊ ਕੇਂਦਰ ਨੇ ਉਹ ਵੀ ਵਿਜ਼ਿਟ ਕੀਤੇ ਸੀਗੇ ਐਂਡ ਵੀ ਆਰ ਵੈਰੀ ਸੈਟੀਸਫਾਈਡ ਬੜੀ ਤਸੱਲੀ ਹੈਗੀ ਆ ਕਿ ਹਾਂ ਲੋਕ ਚਾਹੁੰਦੇ ਨੇ ਕਿ ਇਸ ਜਿਹੜੀ ਹੈਗੀ ਆ ਬਿਮਾਰੀ ਤੋਂ ਸਾਨੂੰ ਮੁਕਤੀ ਮਿਲੇ ਕੈਂਪਰਸ ਤੋਂ ਹਨੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ